ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕਉ ਸੌਂਪਤੇ, ਕਿਆ ਲਾਗਹਿ ਮੇਰਾ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੁ ਮਨ ਮਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਸਾਜੀ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਨਿਰੰਕਾਰ ਜੀ ਦੀ ਅਤਿਅੰਤ ਕਿਰਪਾਲਤਾ ਰਹਿਮਤ ਬਖਸ਼ਿਸ਼ ਦਾ ਸਦਕਾ ਆਪਾਂ ਸਰਬੱਤਰ ਨਗਰ ਨਿਵਾਸੀ ਮਾਈ ਭਾਈ ਅਤਿਅੰਤ ਹੀ ਵਡਭਾਗੀ ਹਾਂ, ਜੋ ਗੁਰਦੁਆਰਾ ਢਾਬ ਸਾਹਿਬ ਵਿਖੇ ਦਸਾਂ ਸਤਿਗੁਰਾਂ ਦੇ ਆਤਮਿਕ ਗਿਆਨ ਸਰੂਪ ਚਵਰ ਛਤਰ ਤਖਤ ਦੇ ਮਾਲਕ, ਲੋਕ ਪਰਲੋਕ ਦੇ ਸਹਾਇਕ, ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਸੁਹਾਵਣੀ ਗੋਦ ਵਿੱਚ ਸੁਸ਼ੋਭਿਤ ਹੋ ਕੇ ਸਤਿਗੁਰੂ ਸਾਹਿਬ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਆਪਾਂ ਲਾਹੇ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਦੇ ਦਰ ਘਰ ਦੇ ਸੇਵਕ ਪ੍ਰੇਮੀਆਂ ਵੱਲੋਂ ਰਲ ਮਿਲ ਕੇ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਸ੍ਰੀ ਅਖੰਡ ਪਾਠ ਸ਼ਰਧਾ ਭਾਵਨਾ ਸੰਯੁਕਤ ਕਰਵਾਏ ਹਨ। ਹਜੂਰ ਦੀ ਬਖਸ਼ਿਸ਼ ਦੁਆਰਾ ਸ੍ਰੀ ਅਖੰਡ ਪਾਠ ਦੇ ਭੋਗ ਪਾਏ ਗਏ। ਹਜੂਰ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ। ਹਜੂਰ ਨੇ ਸ੍ਰੀ ਮੁਖਵਾਕ ਹੁਕਮਨਾਮਾ ਬਖਸ਼ਿਸ਼ ਕੀਤਾ। ਇਸ ਤੋਂ ਉਪਰੰਤ ਸਤਿਗੁਰੂ ਜੀ ਦੀ ਪਵਿੱਤਰ ਅੰਮ੍ਰਿਤਮਈ ਬਾਣੀ ਦੇ ਮਨੋਹਰ ਸ਼ਬਦ ਕੀਰਤਨ ਗੁਰੂ ਪਿਆਰਿਆਂ ਨੇ ਆਪਾਂ ਨੂੰ ਸਰਵਣ ਕਰਵਾਏ। ਅੱਜ ਦਾ ਜੋ ਪਾਵਨ ਪਵਿੱਤਰ ਇਹ ਮੁੱਖ ਵਾਕ ਹੁਕਮਨਾਮਾ ਹੈ, ਇਹ ਹੁਕਮਨਾਮਾ ਵੈਰਾਗ ਤਿਆਗ ਦੇ ਸਰੂਪ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਵਿੱਚ ਸਤਿਗੁਰੂ ਜੀ ਦੇ 634 ਅੰਗ ਦੇ ਉੱਪਰ ਸੁਭਾਏਮਾਨ ਹੈ। ਇਸ ਪਾਵਨ ਪਵਿੱਤਰ ਹੁਕਮਨਾਮੇ ਦੇ ਅੰਦਰ ਸਤਿਗੁਰੂ ਜੀ ਇਸ ਸੰਸਾਰ ਦੀ ਅਸਲੀਅਤ ਦੱਸਦੇ ਹਨ ਕਿ ਇਸ ਸੰਸਾਰ ਦੇ ਵਿੱਚ ਕੇਵਲ ਇੱਕ ਪਰਮਾਤਮਾ ਤੋਂ ਬਿਨਾਂ ਇਸ ਜੀਵ ਦਾ ਕੋਈ ਵੀ ਸਹਾਇਕ ਨਹੀਂ, ਕੋਈ ਅਸਲ ਵਿੱਚ ਸੁੱਖ ਦੇਣ ਵਾਲਾ ਨਹੀਂ ਹੈ। ਆਪਾਂ ਇਸ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਅੰਦਰ ਜੋ ਹਜ਼ੂਰ ਨੇ ਅਸਲੀਅਤ ਲਿਖੀ ਹੈ, ਆਪਾਂ ਇਸ ਅਸਲੀਅਤ ਨੂੰ ਸੰਸਾਰ ਦੇ ਵਿੱਚ ਵੇਖ ਵੀ ਰਹੇ ਹਾਂ। ਸਤਿਗੁਰੂ ਜੀ ਕਹਿੰਦੇ, ਅਸਲ ਵਿੱਚ ਜਿਹੜਾ ਸੁੱਖ ਹੈ ਉਹ ਪਰਮਾਤਮਾ ਤੋਂ ਹੀ ਪ੍ਰਾਪਤ ਹੋ ਸਕਦਾ, ਤੇ ਜਿੰਨੇ ਅਸੀਂ ਸੰਸਾਰ ਦੇ ਵਿੱਚ ਜੀਵ ਹਾਂ, ਸਾਕ ਸੰਬੰਧੀ ਰਿਸ਼ਤੇਦਾਰ ਹਨ, ਇਹ ਅਸੀਂ ਪੂਰਬਲੇ ਜਨਮਾਂ ਦੇ ਸੰਜੋਗ ਕਰਕੇ ਆਪਸ ਵਿੱਚ ਮੇਲ ਹੁੰਦੇ ਹੈ। ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਇੱਕ ਬਹੁਤ ਹੀ ਕੀਮਤੀ ਬਚਨ ਕਿਹਾ, ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਇਸ ਪੰਕਤੀ ਦੇ ਅੰਦਰ ਸਤਿਗੁਰੂ ਜੀ ਨੇ ਆਮ ਤੌਰ ਤੇ ਕਾਫੀ ਸਾਡੇ ਰਿਸ਼ਤਿਆਂ ਦੇ ਜ਼ਿਕਰ ਕੀਤੇ ਨੇ। ਮਾਤ ਪਿਤਾ ਬਨਤਾ ਇਸਤਰੀ ਨੂੰ ਆਖਿਆ ਜਾਂਦਾ ਹੈ। ਮਾਤ ਪਿਤਾ ਬਨਤਾ ਸੁਤ ਨਾਮ ਹੈ ਪੁੱਤਰ ਦਾ, ਭਾਈ ਨਾਮ ਹੈ ਭਰਾ ਦਾ। ਇਸ਼ਟ ਮੀਤ ਅਰ ਭਾਈ। ਇਸ਼ਟ ਦਾ ਮਤਲਬ ਹੁੰਦਾ ਪਿਆਰੇ, ਜਿਨ੍ਹਾਂ ਦੇ ਨਾਲ ਸਾਡੀ ਮਿੱਤਰ ਦੋਸਤੀ ਪੈਂਦੀ ਹੈ, ਸਾਡੇ ਨਾਲ ਨੇੜਤਾ ਰੱਖਣ ਵਾਲੇ ਹੁੰਦੇ ਹਨ। ਮੀਤ ਨਾਮ ਹੈ ਮਿੱਤਰ ਦਾ, ਇਸ਼ਟ ਨਾਮ ਹੈ ਪਿਆਰਿਆਂ ਦਾ। ਸਤਿਗੁਰੂ ਜੀ ਕਹਿੰਦੇ, ਜਿੰਨੇ ਇਹ ਸਾਡੇ ਨੇੜਤਾ ਦੇ ਰਿਸ਼ਤੇ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਇਹ ਸਾਡੇ ਪੂਰਬਲੇ ਜਨਮਾਂ ਦੇ ਸੰਜੋਗ ਕਰਕੇ ਮੇਲ ਹੋਇਆ।
ਸਤਿਗੁਰੂ ਮਹਾਰਾਜ ਜੀ ਨੇ ਇੱਕ ਥਾਂ ਤੇ ਇਹ ਵੀ ਬਚਨ ਕੀਤੇ। ਹਜ਼ੂਰ ਕਹਿੰਦੇ, ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਫੁਨ ਹੁਏ। ਇਹ ਪੂਰਬਲੇ ਜਨਮਾਂ ਦੇ ਸੰਜੋਗ ਕਰਕੇ ਸਾਡਾ ਆਪਸ ਵਿੱਚ ਇੱਕ ਦੂਸਰਿਆਂ ਨੂੰ ਮਿਲਣਾ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਅਸਲ ਵਿੱਚ ਜਦੋਂ ਉਹ ਮਨੁੱਖ ਦੇ ਜਿਹੜੇ ਦੇਣੇ ਲੈਣੇ ਦੇ ਸੰਬੰਧ ਪੂਰੇ ਹੋ ਜਾਂਦੇ ਹਨ, ਉਸ ਵੇਲੇ ਮਨੁੱਖ ਜਿਹੜਾ ਹੈ ਉਹ ਇੱਕ ਦੂਸਰਿਆਂ ਤੋਂ ਪਾਸਾ ਵੱਟ ਜਾਂਦਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਅੱਜ ਦੇ ਹੁਕਮਨਾਮੇ ਦੇ ਵਿੱਚ ਸਾਨੂੰ ਇਹ ਸੰਸਾਰ ਦੀ ਬਾਬਤ ਦੱਸਦੇ ਨੇ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਜਗ ਲਾਗੇ ਕਿਆ ਦਾਰਾ ਕਿਆ ਮੀਤ। ਹਰ ਕੋਈ ਮਨੁੱਖ, ਚਾਹੇ ਉਹ ਮਿੱਤਰ ਹੈ, ਦੋਸਤ ਹੈ, ਇੱਕ ਦੂਸਰਿਆਂ ਦੇ ਕੋਲੋਂ ਕੇਵਲ ਸੁੱਖ ਦੀ ਇੱਛਾ ਰੱਖਦੇ ਹੈ ਕਿ ਇਹਨਾਂ ਤੋਂ ਮੈਨੂੰ ਸੁੱਖ ਮਿਲੇਗਾ। ਹਜ਼ੂਰ ਜੋ ਅੱਜ ਦੇ ਹੁਕਮਨਾਮੇ ਦੇ ਵਿੱਚ ਆਪਣੇ ਤੇ ਕਿਰਪਾ ਕਰ ਰਹੇ ਹਨ, ਆਪਾਂ ਪ੍ਰੇਮ ਤੇ ਸਤਿਕਾਰ ਦੇ ਨਾਲ ਸਤਿਗੁਰੂ ਜੀ ਨੇ ਇਹਨਾਂ ਬਚਨਾਂ ਨੂੰ ਸਰਵਣ ਕਰੀਏ ਜੀ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੁ ਮਨ ਮਾਹੀ।
ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਦੇ ਨੇ। ਪ੍ਰੀਤਮ, ਪ੍ਰੀਤਮ ਦਾ ਮਤਲਬ ਹੈ ਪਿਆਰਾ। ਹਜ਼ੂਰ ਕਹਿੰਦੇ, ਐ ਮੇਰੇ ਪਿਆਰੇ, ਜਾਣ ਲਿਓ ਮਨ ਮਾਹੀ। ਆਪਣੇ ਮਨ ਦੇ ਮਾਹੀ ਵਿੱਚ ਇਹ ਗੱਲ ਤੂੰ ਨਿਸ਼ਚੇ ਕਰਕੇ ਜਾਣ ਲੈ। ਸਤਿਗੁਰੂ ਮਹਾਰਾਜ ਜੀ ਕਿੰਨੇ ਪਿਆਰ ਦੇ ਨਾਲ ਸਾਨੂੰ ਸਮਝਾਉਂਦੇ ਐ ਕਿ ਹੇ ਮੇਰੇ ਪਿਆਰੇ, ਪਿਆਰੇ ਮਨੁੱਖ, ਆਪਣੇ ਮਨ ਦੇ ਵਿੱਚ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਲੈ।
ਆਪਣੇ ਸੁਖ ਸਿਉ ਹੀ ਜਗ ਫਾਂਦਿਓ।
ਸਤਿਗੁਰੂ ਜੀ ਕਹਿੰਦੇ, ਇਹ ਰਿਸ਼ਤਿਆਂ ਦੀ ਗੱਲ ਤਾਂ ਕੀ ਹੈ, ਇਹ ਜਿੰਨਾ ਸਾਰਾ ਜੱਗ ਮੈਨੇ ਸੰਸਾਰ ਹੈ, ਸਾਰੇ ਹੀ ਸੰਸਾਰ ਦੇ ਲੋਕ ਆਪਣੇ ਸੁੱਖ ਸਿਉ ਹੀ, ਆਪਣੇ ਸੁੱਖਾਂ ਦੇ ਨਾਲ ਹੀ, ਆਪਣੇ ਸੁੱਖ ਦੀ ਪ੍ਰਾਪਤੀ ਵਾਸਤੇ ਹੀ ਫਾਂਦਿਓ। ਫਾਂਦਿਓ ਨਾਮ ਹੈ ਇੱਕ ਦੂਸਰਿਆਂ ਦੇ ਨਾਲ ਬੱਝੇ ਹੋਏ ਨੇ। ਕੇਵਲ ਸੁੱਖ ਦੀ ਤਲਾਸ਼ ਕਰਕੇ, ਸੁੱਖ ਦੀ ਚਾਹਨਾ ਕਰਕੇ ਇੱਕ ਦੂਸਰਿਆਂ ਦੇ ਨਾਲ ਇਹ ਮਨੁੱਖ ਬੱਝੇ ਹੋਏ ਨੇ, ਇੱਕ ਦੂਸਰਿਆਂ ਦੇ ਨਾਲ ਜੁੜੇ ਹੋਏ ਹਨ। ਸੁੱਖ ਦਾ ਅੱਖਰੀ ਅਰਥ ਹੈ, ਸੋ ਨਾਮ ਹੈ ਸੁਖੈਨ ਦਾ ਤੇ ਖ ਨਾਮ ਹੈ ਸਹਾਰਨ ਦਾ। ਜਿਨ੍ਹਾਂ ਨੂੰ ਸਹਾਰਨਾ ਜੋ ਮਨੁੱਖ ਦੇ ਆਪਣੇ ਮਨ ਦੇ ਅਨੁਕੂਲ ਹੋਵੇ, ਉਸ ਨੂੰ ਸੁੱਖ ਕਿਹਾ ਜਾਂਦਾ ਹੈ। ਇੱਕ ਹੈ ਦੁੱਖ, ਜਿਹੜਾ ਝੱਲਣਾ ਔਖਾ ਹੋਵੇ, ਕਠਨ ਹੋਵੇ, ਉਹਨੂੰ ਦੁੱਖ ਕਹਿੰਦੇ ਨੇ, ਜੋ ਮਨੁੱਖ ਦੇ ਮਨ ਦੇ ਪ੍ਰਤੀਕੂਲ ਹੋਵੇ। ਸਤਿਗੁਰੂ ਜੀ ਬਚਨ ਆਖਦੇ ਹਨ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ। ਸਾਰਾ ਜਗਤ ਕੇਵਲ ਆਪਣੇ ਸੁੱਖਾਂ ਦੇ ਵਿੱਚ ਹੀ ਫਾਂਦਿਓ ਫਸਿਆ ਹੋਇਆ ਹੈ, ਫਾਂਦਿਓ ਬੱਝਿਆ ਹੋਇਆ ਹੈ, ਫਾਂਦਿਓ ਜੁੜਿਆ ਹੋਇਆ ਹੈ, ਕੇਵਲ ਆਪਣੇ ਸੁੱਖ ਦੀ ਚਾਹਨਾ ਰੱਖੀ ਬੈਠੇ ਹਨ। ਜੇ ਪਿਤਾ ਹੈ ਤੇ ਉਹ ਪੁੱਤਰ ਦੇ ਕੋਲੋਂ ਸੁੱਖ ਦੀ ਇੱਛਾ ਰੱਖ ਕੇ ਉਹਦੀ ਪਾਲਣਾ ਕਰ ਰਿਹਾ। ਜਿਹੜਾ ਪੁੱਤਰ ਹੈ ਉਹ ਪਿਤਾ ਦੇ ਕੋਲੋਂ ਸੁੱਖ ਦੀ ਤਲਾਸ਼ ਕਰਕੇ ਮਨ ਦੇ ਵਿੱਚ ਧਾਰਨ ਕਰੀ ਬੈਠਾ। ਹਜ਼ੂਰ ਕਹਿੰਦੇ, ਅਸਲ ਵਿੱਚ ਇਹ ਜਿੰਨੇ ਵੀ ਰਿਸ਼ਤੇ ਹਨ, ਇਹ ਭਾਈ ਕੇਵਲ ਸੁੱਖ ਕਰਕੇ ਇੱਕ ਦੂਸਰਿਆਂ ਦੇ ਨਾਲ ਜੁੜੇ ਹਨ।
ਕੋ ਕਾਹੂ ਕੋ ਨਾਹੀ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਦੇ ਨੇ, ਅਸਲ ਵਿੱਚ ਕੋਈ ਕਿਸੇ ਦਾ ਨਹੀਂ ਹੈ। ਆਪਾਂ ਵੇਖਦੇ ਹੀ ਹਾਂ, ਜਦੋਂ ਵੇਖਦੇ ਨੇ ਕਿ ਮੈਨੂੰ ਜੇ ਪੁੱਤਰ ਸੋਚਦਾ ਹੈ ਕਿ ਮੈਨੂੰ ਪਿਤਾ ਤੋਂ ਸੁੱਖ ਨਹੀਂ, ਤੇ ਉਹ ਆਪਣੇ ਪਿਤਾ ਨੂੰ ਵੀ ਪਾਪ ਕਰਨ ਤੋਂ ਕਦੇ ਵੀ ਝਿਜਕਦਾ ਨਹੀਂ, ਕਤਲ ਤੱਕ ਕਰ ਦਿੰਦਾ ਹੈ। ਜੇ ਪਿਤਾ ਵੇਖਦਾ ਹੈ ਕਿ ਪੁੱਤਰ ਦੇ ਕੋਲੋਂ ਮੈਨੂੰ ਕੋਈ ਸੁੱਖ ਨਹੀਂ, ਤੇ ਉਸ ਵੇਲੇ ਪਿਤਾ ਪੁੱਤਰ ਦਾ ਵੀ ਕਾਤਲ ਬਣ ਜਾਂਦਾ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਕੋ ਕਾਹੂ ਕੋ ਨਾਹੀ। ਪਹਿਲੇ ਕੋ ਦਾ ਮਤਲਬ ਹੈ ਕੋਈ ਵੀ, ਕਾਹੂ ਨਾਮ ਕਿਸੇ ਦਾ ਵੀ ਨਹੀਂ ਹੈ। ਇਸ ਸੰਸਾਰ ਦੇ ਵਿੱਚ ਕੇਵਲ ਸੁੱਖ ਕਰਕੇ ਹੀ ਇੱਕ ਦੂਸਰਿਆਂ ਦੇ ਨਾਲ ਇਹ ਮਨੁੱਖ ਜੀਵ ਜੁੜੇ ਹੋਏ ਹਨ ਸੰਸਾਰ ਦੇ ਅੰਦਰ।
ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ।
ਹਜ਼ੂਰ ਬਚਨ ਉਚਾਰਨ ਕਰਦੇ ਨੇ, ਜਿਸ ਵੇਲੇ ਮਨੁੱਖ ਦੇ ਕੋਲ ਸੁੱਖ ਹੋਵੇ, ਸੁੱਖ ਦੇ ਵਿੱਚ ਤਾਂ ਬਹੁਤੇ ਹੀ ਮਿਲ ਕੇ ਆਪਸ ਵਿੱਚ ਮਨੁੱਖ ਆਣ ਕੇ ਬੈਠਦੇ ਹੈ। ਆਨ ਨਾਮ ਹੈ ਆ ਕੇ, ਭਾਵ ਘਰ ਦੇ ਵਿੱਚ ਆ ਕੇ ਸੁੱਖ ਦੇ ਸਮੇਂ ਬਹੁਤੇ ਮਨੁੱਖ ਬੈਠਦੇ ਹੈ। ਇੱਕ ਦੂਸਰਿਆਂ ਦੇ ਨਾਲ ਬਹੁਤ ਤਾਲਮੇਲ ਰੱਖਦੇ ਨੇ। ਇੱਕ ਦੂਸਰਿਆਂ ਦੇ ਕੋਲੋਂ ਕੁਝ ਖਾਣ ਪੀਣ ਵਾਸਤੇ ਇੱਕ ਦੂਸਰਿਆਂ ਦੀ ਨੇੜਤਾ ਰੱਖਦੇ ਨੇ। ਜਦੋਂ ਮਨੁੱਖ ਦੇ ਕੋਲ ਕੋਈ ਧਨ ਦਾ ਸੁੱਖ ਹੈ ਤੇ ਉਹ ਦੂਸਰੇ ਮਿੱਤਰ ਲੋੜੇਨ ਸੋ ਖਾਧਾ ਤਾ, ਉਹ ਆਪਣੇ ਇਹ ਦੂਸਰੇ ਮਿੱਤਰ ਦੇ ਕੋਲੋਂ ਕੁਝ ਖਾਣਾ ਪੀਣਾ ਚਾਹੁੰਦੇ ਨੇ। ਇਸ ਕਰਕੇ ਸੁੱਖ ਮੈਂ ਆਨ ਬਹੁਤ ਮਿਲ ਬੈਠਤ। ਸੁੱਖ ਦੇ ਵਿੱਚ ਤਾਂ ਇੱਕ ਦੂਸਰਿਆਂ ਦੇ ਕੋਲੇ ਬਹੁਤ ਮਨੁੱਖ ਨੇੜੇ ਹੋ ਕੇ ਬੈਠਦਾ ਹੈ।
ਰਹਿਤ ਚਹੂ ਦਿਸ ਘੇਰੈ।
ਹਜ਼ੂਰ ਕਹਿੰਦੇ ਚੌਹਾਂ ਤਰਫਾਂ ਤੋਂ ਆਸੇ-ਪਾਸੇ ਘੇਰਾ ਘੱਤ ਕੇ ਬੈਠਦੇ ਹੈ। ਜਦੋਂ ਮਨੁੱਖ ਵੇਖਦਾ ਹੈ ਇਹਦੇ ਕੋਲ ਧਨ ਦਾ ਸੁੱਖ ਮੈਨੂੰ ਪ੍ਰਾਪਤ ਹੋ ਸਕਦਾ, ਉਹਦੇ ਨੇੜੇ ਮਿੱਤਰ ਬਣਨੇ ਸ਼ੁਰੂ ਹੋ ਜਾਂਦੇ ਹੈ, ਦੋਸਤ ਬਣਨੇ ਸ਼ੁਰੂ ਹੋ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਰਹਿਤ ਚਹੂੰ ਦਿਸ ਘੇਰੈ, ਉਹਦੇ ਆਸੇ-ਪਾਸੇ ਸਭ ਕੋਈ ਸੁੱਖ ਨੂੰ ਪ੍ਰਾਪਤ ਕਰਨ ਵਾਸਤੇ ਕਿ ਮੈਨੂੰ ਇਹਦੇ ਕੋਲੋਂ ਮਾਇਆ ਦਾ ਸੁੱਖ ਮਿਲੇਗਾ, ਮੈਨੂੰ ਪੈਸੇ ਮਿਲ ਜਾਣਗੇ, ਮੇਰਾ ਫਲਾਨਾ ਕੰਮ ਹੋ ਜਾਏਗਾ। ਇਹ ਸੰਸਾਰ ਦੇ ਜਿਹੜੇ ਜੀਵ ਨੇ ਉਹ ਕੇਵਲ ਸੁੱਖ ਦੀ ਚਾਹਨਾ ਕਰਕੇ ਹੀ ਸੁੱਖ ਦੇ ਵਿੱਚ ਬਹੁਤ ਨੇੜੇ ਹੋ ਕੇ ਆ ਕੇ ਬੈਠਦੇ ਹਨ।
ਬਿਪਤ ਪਰੀ ਸਭ ਹੀ ਸੰਗ ਛਾਡਿਤ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਜਿਸ ਵੇਲੇ ਮਨੁੱਖ ਤੇ ਬਿਪਤਾ ਪੈ ਜਾਏ, ਦੁੱਖ ਆ ਕੇ ਮੁਸੀਬਤ ਆ ਕੇ ਪੈ ਜਾਏ, ਤੇ ਉਸ ਵੇਲੇ ਸਭ ਹੀ ਸੰਗ ਛਾੜਤ, ਸਾਰੇ ਹੀ ਮਨੁੱਖ ਸੰਗ ਛੱਡ ਦਿੰਦੇ ਆ ਬਿਪਤਾ ਪੈਣ ਦੇ ਸਮੇਂ। ਇਸੇ ਕਾਰਨ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਜਦੋਂ ਮਨੁੱਖ ਤੇ ਕੋਈ ਬਿਪਤਾ ਪੈਂਦੀ ਹੈ, ਕੋਈ ਦੁੱਖ ਆ ਕੇ ਪੈਂਦਾ, ਤੇ ਉਸ ਵੇਲੇ ਮਨੁੱਖ ਦਾ ਸੰਗ ਛੱਡ ਦਿੰਦੇ ਹੈ। ਸੰਸਾਰ ਦੇ ਵਿੱਚ ਚਾਰ ਪ੍ਰਕਾਰ ਦੇ ਮਿੱਤਰ ਮੰਨੇ ਨੇ। ਇੱਕ ਹਨ ਜਾਨੀ ਮਿੱਤਰ, ਦੂਸਰੇ ਜ਼ੁਬਾਨੀ ਮਿੱਤਰ, ਤੇ ਤੀਸਰੇ ਸੁਆਨੀ ਮਿੱਤਰ। ਜਾਨੀ, ਸੁਆਨੀ, ਜ਼ਬਾਨੀ, ਇਹ ਤਿੰਨ ਪ੍ਰਕਾਰ ਦੇ ਮਿੱਤਰ ਹਨ। ਜਾਨੀ ਮਿੱਤਰਤਾ ਉਹਨਾਂ ਨੂੰ ਆਖਿਆ ਜਾਂਦਾ ਜਿਹੜੇ ਇੱਕ ਦੂਸਰਿਆਂ ਦੇ ਨਾਲ ਅੰਦਰੋਂ ਮਨ ਕਰਕੇ ਪ੍ਰੇਮ ਕਰਦੇ ਹੈ। ਜ਼ਬਾਨੀ ਮਿੱਤਰ ਉਹ ਨੇ ਕੇਵਲ ਜ਼ਬਾਨ ਕਰਕੇ ਹੀ ਇੱਕ ਦੂਸਰੇ ਦੇ ਮਿੱਤਰ ਬਣੇ, ਇੱਕ ਦੂਸਰੇ ਦਾ ਕੋਈ ਕੰਮ ਨਹੀਂ ਇੱਕ ਇੱਕ ਦੂਸਰੇ ਨੂੰ ਦਿੰਦੇ। ਲੋੜ ਪੈਣ ਤੇ ਉਹ ਪਾਸਾ ਵੱਟ ਜਾਂਦੇ ਹੈ, ਉਹਨਾਂ ਨੂੰ ਜ਼ਬਾਨੀ ਮਿੱਤਰ ਕਹਿੰਦੇ ਹੈ। ਤੇ ਇੱਕ ਹਨ ਸੁਆਨੀ ਮਿੱਤਰ। ਸੁਆਨੀ ਕੇਵਲ ਮਤਲਬ ਵਾਸਤੇ ਮਿੱਤਰ ਬਣ ਜਾਣਾ, ਜਦੋਂ ਆਪਣਾ ਕਾਰਜ ਹੋ ਜਾਣਾ ਤੇ ਫਿਰ ਮਿੱਤਰਤਾਈ ਛੱਡ ਦੇਣੀ। ਉਹ ਕੇਵਲ ਸੁਆਨੀ ਮਤਲਬੀ ਮਿੱਤਰ ਹਨ। ਸਤਿਗੁਰੂ ਜੀ ਕਹਿੰਦੇ ਸੰਸਾਰ ਦੇ ਵਿੱਚ ਇਹ ਜਿਹੜੇ ਦੋ ਦਰਜੇ ਮਿੱਤਰਾਂ ਦੇ ਬਹੁਤੇ ਜ਼ਿਆਦੇ ਮੰਨੇ ਜਾਂਦੇ ਆ, ਪਰ ਬਿਪਤਾ ਦੇ ਵਿੱਚ ਆ ਕੇ ਨਾਲ ਸੰਗ ਸਾਥ ਦੇ ਵਿੱਚ ਆ ਕੇ ਖੜਨਾ ਇਹ ਥੋੜ੍ਹੇ ਮਿੱਤਰਾਂ ਦੀ ਨਿਸ਼ਾਨੀ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਜਿਸ ਵੇਲੇ ਮਨੁੱਖ ਬਿਪਤ ਪਰੀ ਸਭ ਹੀ ਸੰਗ ਛਾੜਤ, ਬਿਪਤਾ ਪੈਂਦੀ ਹੈ ਤੇ ਸਾਰੇ ਸੰਗ ਸਾਥ ਛੱਡ ਦਿੰਦੇ ਐ।
ਕੋਊ ਨ ਆਵਤ ਨੇਰੈ।
ਇਹ ਜੀਵ ਦੇ ਕੋਲ ਕੋਈ ਵੀ ਨੇੜੇ ਨਹੀਂ ਆਉਂਦਾ, ਇਹ ਤੋਂ ਪਾਸਾ ਵੱਟਣ ਲੱਗ ਜਾਂਦੇ ਨੇ ਕਿ ਕਿਤੇ ਕੋਈ ਮੰਗ ਹੀ ਨਾ ਲਵੇ ਕੁਛ। ਇਸ ਕਾਰਨ ਕਰਕੇ ਸਤਿਗੁਰੂ ਜੀ ਕਹਿੰਦੇ ਬਿਪਤਾ ਦੇ ਵਿੱਚ ਮਨੁੱਖ ਦਾ ਸੰਗ ਸਾਥ ਛੱਡ ਦਿੰਦੇ ਨੇ। ਜਦੋਂ ਦਰਖਤਾਂ ਤੇ ਫਲ ਲੱਗ ਜਾਂਦਾ, ਜਿਹੜੇ ਪੰਛੀ ਹਨ ਬੜੇ ਦੂਰ ਦੂਰ ਤੋਂ ਚੱਲ ਕੇ ਆਉਂਦੇ ਐ ਤੇ ਫਲ ਖਾਂਦੇ ਐ। ਫਲ ਪੱਕਣ ਤੇ ਉਹਦੇ ਫਲਾਂ ਨੂੰ ਮਾਣਦੇ ਐ, ਫਲਾਂ ਦਾ ਰਸ ਚੂਸਦੇ ਐ, ਖਾਂਦੇ ਐ। ਤੇ ਜਦੋਂ ਦਰਖਤਾਂ ਦੇ ਉੱਪਰੋਂ ਫਲ ਦੀ ਰੁੱਤ ਚਲੀ ਜਾਂਦੀ ਹੈ ਤੇ ਉਸ ਵੇਲੇ ਜਿਹੜੇ ਪੰਛੀ ਹਨ ਉਹ ਦਰਖਤਾਂ ਨੂੰ ਛੱਡ ਕੇ ਚਲੇ ਜਾਂਦੇ ਐ। ਇਸੇ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਜੀ ਕਹਿੰਦੇ ਜਦੋਂ ਮਨੁੱਖ ਦੇ ਕੋਲ ਕੋਈ ਸੁੱਖ ਮਿਲਦਾ ਤੇ ਸੰਸਾਰ ਦੇ ਬਹੁਤੇ ਲੋਕ ਸੰਸਾਰ ਦੇ ਜੁੜਦੇ ਐ, ਤੇ ਜਦੋਂ ਵੇਖਦੇ ਨੇ ਵੀ ਇਹ ਹੁਣ ਖਾਲੀ ਹੋ ਗਿਆ, ਇਹਦੇ ਪਾਸ ਕੁਝ ਨਹੀਂ ਹੈ, ਤੇ ਉਸ ਵੇਲੇ ਫਿਰ ਇਸ ਦਾ ਸੰਗ ਸਾਥ ਛੱਡ ਦਿੰਦੇ ਹਨ।
ਘਰ ਕੀ ਨਾਰ ਬਹੁਤ ਹਿਤ ਜਾਸਿਓ।
ਹਜ਼ੂਰ ਕਹਿੰਦੇ ਭਾਈ ਜਿਹੜੀ ਘਰ ਦੀ ਨਾਰ ਪਤਨੀ ਹੈ ਨਾ, ਬਹੁਤ ਹਿਤ ਜਾਂ ਸਿਉ, ਜਿਸ ਦੇ ਨਾਲ ਇਸ ਮਨੁੱਖ ਦਾ ਬਹੁਤਾ ਹੀ ਹਿੱਤ ਲੱਗਿਆ ਹੋਇਆ।
ਸਦਾ ਰਹਿਤ ਸੰਗ ਲਾਗੀ।
ਸਦਾ ਹੀ ਜਿਹੜੀ ਹਮੇਸ਼ਾ ਨਾਲ ਹੋ ਕੇ ਨਾਲ ਲੱਗੀ ਰਹਿੰਦੀ ਸੀ। ਜਿਹੜੀ ਪਤਨੀ ਹਮੇਸ਼ਾ ਘਰ ਕੀ ਨਾਰ ਉਰਹਿ ਤਨ ਲਾਗੀ, ਭਗਤ ਜੀ ਨੇ ਬਚਨ ਕੀਤੇ ਨੇ ਕਹਿੰਦੇ ਉਹ ਛਾਤੀ ਦੇ ਨਾਲ ਲੱਗ ਕੇ ਰਹਿੰਦੀ ਸੀ। ਜਿਹੜੀ ਘਰ ਵਾਲੀ ਪਤਨੀ ਬਹੁਤ ਹੀ ਜਿਸ ਦੇ ਨਾਲ ਇਸ ਦਾ ਹਿੱਤ ਸੀ, ਸਦਾ ਰਹਿਤ ਸੰਗ ਲਾਗੀ, ਜਿਹੜੀ ਹਮੇਸ਼ਾ ਹੀ ਸੰਗ ਨਾਲ ਲੱਗੀ ਰਹਿੰਦੀ ਸੀ।
ਜਬ ਹੀ ਹੰਸ ਤਜੀ ਇਹ ਕਾਇਆ।
ਹਜ਼ੂਰ ਕਹਿੰਦੇ ਜਦੋਂ ਹੰਸ ਜੀਵ ਆਤਮਾ ਨੇ ਇਹ ਕਾਇਆ ਸਰੀਰ ਨੂੰ ਤਿਆਗ ਦਿੱਤਾ, ਭਾਵ ਜਿਸ ਵੇਲੇ ਮਨੁੱਖ ਸਰੀਰ ਤਿਆਗ ਗਿਆ, ਜਦੋਂ ਮਨੁੱਖ ਮਰ ਗਿਆ ਸੰਸਾਰ ਦੇ ਵਿੱਚ,
ਪ੍ਰੇਤ ਪ੍ਰੇਤ ਕਰ ਭਾਗੀ।
ਹਜ਼ੂਰ ਕਹਿੰਦੇ ਭਾਈ ਜਿਹੜੀ ਘਰ ਵਾਲੀ ਸੀ ਉਹ ਵੀ ਪ੍ਰੇਤ ਪ੍ਰੇਤ ਕਰਕੇ ਭੱਜ ਜਾਂਦੀ ਹੈ, ਇਸ ਤੋਂ ਦੂਰ ਚਲੀ ਜਾਂਦੀ ਹੈ। ਪ੍ਰੇਤ ਦਾ ਮਤਲਬ ਭਾਵ ਹੁੰਦਾ ਹੈ ਚਲਿਆ ਗਿਆ, ਕਿ ਮਰ ਕੇ ਚਲਿਆ ਗਿਆ। ਇਸ ਤਰ੍ਹਾਂ ਕਹਿ ਕੇ ਉਹ ਵੀ ਇਸ ਤੋਂ ਮਨ ਕਰਕੇ ਸੰਕੋਚ ਕਰਦੀ ਹੈ। ਕੁਝ ਇਲਾਕਿਆਂ ਦੇ ਵਿੱਚ ਤਾਂ ਇੱਥੋਂ ਤੱਕ ਵੀ ਗੱਲ ਹੁੰਦੀ ਹੈ, ਜਿਹੜਾ ਮ੍ਰਿਤਕ ਸਰੀਰ ਹੈ ਉਸ ਨੂੰ ਅਪਵਿੱਤਰ ਮੰਨਿਆ ਜਾਂਦਾ। ਜਿਹੜਾ ਉਸ ਮ੍ਰਿਤਕ ਸਰੀਰ ਦੇ ਨਾਲ ਕੋਈ ਇਸ਼ਨਾਨ ਕਰਵਾਇਆ ਜਾਂਦਾ, ਪਾਣੀ ਹੁੰਦਾ, ਉਸ ਤੋਂ ਵੀ ਕਈ ਤਾਂ ਸੰਕੋਚ ਕਰਦੇ ਹੈ, ਉਹਦੇ ਤਨ ਦੇ ਨਾਲ ਲੱਗਿਆ ਹੋਇਆ ਪਾਣੀ। ਸਤਿਗੁਰੂ ਜੀ ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪ੍ਰੇਤ ਨਾਮ ਅਪਵਿੱਤਰ ਦਾ, ਕਿ ਇਹ ਤਾਂ ਹੁਣ ਅਪਵਿੱਤਰ ਹੋ ਗਿਆ, ਚੜ੍ਹਾਈ ਕਰ ਗਿਆ। ਇਸ ਤਰ੍ਹਾਂ ਕਹਿ ਕੇ ਫਿਰ ਉਸ ਤੋਂ ਦੂਰ ਚਲੇ ਜਾਂਦੇ ਹਨ, ਉਸ ਤੋਂ ਨਫ਼ਰਤ ਕਰਨ ਲੱਗ ਜਾਂਦੇ ਹਨ।
ਇਹ ਬਿਧ ਕੋ ਵਿਵਹਾਰ ਬਨਿਓ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਭਾਈ ਇਹ ਸੰਸਾਰ ਦਾ ਇਸ ਢੰਗ ਦੇ ਨਾਲ ਵਿਹਾਰ ਬਣਿਆ ਹੋਇਆ, ਸੰਸਾਰ ਦੇ ਵਿੱਚ ਇਸ ਤਰ੍ਹਾਂ ਦਾ ਇਹ ਦੇਣ ਲੈਣ ਦਾ ਕੰਮ ਬਣਿਆ ਹੋਇਆ,
ਜਾ ਸਿਉ ਨੇਹੁ ਲਗਾਇਓ।
ਜਿਸ ਦੇ ਨਾਲ ਹਜ਼ੂਰ ਕਹਿੰਦੇ ਭਾਈ ਤੂੰ ਨੇਹ ਲਾਇਆ ਹੋਇਆ। ਇਹ ਸੰਸਾਰ ਦਾ ਜਿਹੜਾ ਵਿਹਾਰ ਹੈ ਇਹ ਤਾਂ ਇਸ ਤਰ੍ਹਾਂ ਦੀ ਬਣਿਆ ਹੋਇਆ ਕਿ ਸਰੀਰ ਤੱਕ ਹੀ ਇਹ ਮਨੁੱਖ ਇੱਕ ਦੂਸਰਿਆਂ ਦੀ ਨੇੜਤਾ ਰੱਖਦਾ ਹੈ, ਤੇ ਜਦੋਂ ਮਨੁੱਖ ਸਰੀਰ ਤਿਆਗ ਜਾਂਦਾ ਤੇ ਉਸ ਵੇਲੇ ਸਤਿਗੁਰੂ ਜੀ ਕਹਿੰਦੇ ਇਹਦਾ ਸਾਰੇ ਹੀ ਸੰਗ ਸਾਥ ਛੱਡ ਦਿੰਦੇ ਨੇ, ਕਿਉਂਕਿ ਪਰਲੋਕ ਦੇ ਵਿੱਚ ਕੋਈ ਕਿਸੇ ਦੀ ਨਾ ਸਹਾਇਤਾ ਕਰ ਹੀ ਸਕਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਮਨੁੱਖ ਜਿਹੜੇ ਨੇ ਉਹ ਇਹ ਕੇਵਲ ਇੱਥੇ ਜਿਉਂਦੇ ਜਾਗਦੇ ਹੀ ਇੱਕ ਦੂਸਰਿਆਂ ਦੀ ਨੇੜਤਾ ਰੱਖ ਸਕਦੇ ਹੈ, ਤੇ ਮਰਨ ਤੋਂ ਬਾਅਦ ਤਾਂ ਸਤਿਗੁਰੂ ਜੀ ਕਹਿੰਦੇ ਭਾਈ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਹੈ।
ਅੰਤ ਬਾਰ ਨਾਨਕ ਬਿਨ ਹਰ ਜੀ।
ਅੰਤ ਦੇ ਬਾਰ ਮੈਨੇ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਖਦੇ ਨੇ ਬਿਨਾਂ ਹਰ ਜੀ, ਹਰ ਪ੍ਰਮਾਤਮਾ ਜੀ ਤੋਂ ਬਗੈਰ, ਭਾਵ ਵਾਹਿਗੁਰੂ ਜੀ ਤੋਂ ਬਗੈਰ, ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਅੰਤ ਦੇ ਸਮੇਂ, ਅਖੀਰਲੇ ਸਮੇਂ, ਮਰਨ ਦੇ ਸਮੇਂ
ਕੋਊ ਕਾਮ ਨ ਆਇਓ।
ਕੋਈ ਵੀ ਚੀਜ਼ ਇਸ ਦੇ ਸਤਿਗੁਰੂ ਜੀ ਕਹਿੰਦੇ ਭਾਈ ਕੰਮ ਨਹੀਂ ਆਈ ਤੇ ਨਾ ਹੀ ਆਉਂਦੀ ਹੈ। ਇਹ ਜਿੰਨਾ ਸਭ ਕੁਛ ਜੀਵਤ ਲਉ ਵਿਵਹਾਰ, ਇਹ ਸਭ ਕੁਝ ਕੇਵਲ ਵਿਹਾਰ ਹੈ ਸੰਸਾਰ ਦੇ ਅੰਦਰ ਜ਼ਿੰਦਗੀ ਦਾ, ਜਿਉਣ ਦੇ ਸਮੇਂ ਦਾ ਹੀ। ਸਭ ਕੁਝ ਮਨੁੱਖ ਫਿਰ ਤਿਆਗ ਕਰਕੇ ਹੀ ਸੰਸਾਰ ਦੇ ਵਿੱਚੋਂ ਕੇਵਲ ਇਕੱਲਾ ਹੀ ਪਰਲੋਕ ਨੂੰ ਜਾਂਦਾ ਹੈ। ਨਾਂਗੇ ਪਾਵੋਂ ਤੇ ਗਏ ਜਿਨ ਕੇ ਲਾਖ ਕਰੋੜ। ਇਹ ਜਿਹੜੀਆਂ ਸਾਡੇ ਕੇਵਲ ਸਰੀਰ ਦੀਆਂ ਲੋੜਾਂ ਨੇ, ਮਨੁੱਖ ਘਰ ਮਕਾਨ ਬਣਾਉਂਦਾ, ਇਹ ਸਾਡੀਆਂ ਸਰੀਰਾਂ ਦੀਆਂ ਲੋੜਾਂ ਨੇ। ਪਰ ਇਹ ਸਰੀਰ ਜਦੋਂ ਮਨੁੱਖ ਤਿਆਗ ਜਾਵੇ ਤੇ ਫਿਰ ਸਭ ਕੁਝ ਤਿਆਗ ਕੇ ਚਲਿਆ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਫਿਰ ਕੋਈ ਕੰਮ ਨਹੀਂ ਆਉਂਦਾ। ਪਰਲੋਕ ਦੇ ਵਿੱਚ ਵਾਹਿਗੁਰੂ ਜੀ ਦਾ ਜਪਿਆ ਨਾਮ ਹੀ ਇਸ ਦਾ ਸੰਗੀ ਤੇ ਸਾਥੀ ਬਣਦਾ ਹੈ। ਜਿਸ ਤਰ੍ਹਾਂ ਦੁਨੀਆ ਦੇ ਵਿੱਚ ਇਹ ਸਰੀਰ ਦੇ ਵਾਸਤੇ ਧਨ, ਘਰ, ਮਕਾਨ ਇਹ ਜ਼ਰੂਰੀ ਹੈ, ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਪਰਲੋਕ ਦੇ ਵਿੱਚ ਨਾਮ ਵੀ ਜ਼ਰੂਰੀ ਹੈ। ਨਾਮ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਸਾਡੇ ਸਰੀਰ ਵਾਸਤੇ ਮਨੁੱਖ ਰਹਿਣ ਵਾਸਤੇ ਘਰ, ਮਕਾਨ, ਲੀੜੇ, ਕੱਪੜੇ, ਖਾਣਾ ਪੀਣਾ, ਇਹ ਮਨੁੱਖ ਦੇ ਸਰੀਰ ਵਾਸਤੇ ਹੈ ਨਾ, ਇਹ ਤੋਂ ਬਿਨਾਂ ਸਰੀਰ ਚੱਲ ਨਹੀਂ ਸਕਦਾ। ਇਸੇ ਤਰ੍ਹਾਂ ਪਰਲੋਕ ਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਪਰਲੋਕ ਦਾ ਖਰਚਾ ਸਾਡਾ ਨਾਮ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਫਿਰ ਇਹ ਪਰਲੋਕ ਦਾ ਸੰਗੀ ਸਾਥੀ ਬਣਦਾ ਹੈ। ਇਹ ਸਤਿਗੁਰੂ ਮਹਾਰਾਜ ਜੀ ਨੇ ਅੱਜ ਦੇ ਹੁਕਮਨਾਮੇ ਦੇ ਵਿੱਚ ਆਪਣੇ ਤੇ ਕਿਰਪਾ ਕੀਤੀ ਹੈ। ਅੱਜ ਦੇ ਹੁਕਮਨਾਮੇ ਦਾ ਨਿਚੋੜ ਇਹੋ ਹੈ ਕਿ ਜਿਸ ਤਰ੍ਹਾਂ ਦੁਨੀਆ ਦੇ ਵਿਹਾਰ ਸਾਡੇ ਸਰੀਰ ਨੂੰ ਚਲਾਉਂਦੇ ਨੇ, ਇਸੇ ਤਰ੍ਹਾਂ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਉਹ ਸਾਡੇ ਪਰਲੋਕ ਦੇ ਵਿੱਚ ਸਾਡਾ ਸਾਥ ਦੇਣ ਵਾਲਾ ਹੈ, ਪਰਲੋਕ ਦੇ ਵਿੱਚ ਸਾਡੇ ਕੰਮ ਆਉਣ ਵਾਲਾ ਹੈ। ਸਤਿਗੁਰੂ ਮਹਾਰਾਜ ਜੀ ਨੇ ਇਹ ਅੱਜ ਦੇ ਹੁਕਮਨਾਮੇ ਤੇ ਆਪਣੇ ਤੇ ਕਿਰਪਾ ਕੀਤੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ। ਹੋਈਆਂ ਸਰਬ ਭੁੱਲਾਂ ਖਿਮਾ ਕਰਨੀਆਂ। ਹੁਣ ਇੱਥੇ ਹੀ ਸਮਾਪਤੀ ਕਰੀਏ ਜੀ।
ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋਊ ਕਾਮ ਨ ਆਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧਿ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਨਹਾਰ। ਬਖਸ਼ਨਹਾਰ ਬਖਸ਼ ਲੈ, ਨਾਨਕ ਪਾਰ
ਉਤਾਰ।
ਵਾਹਿਗੁਰੂ ਨਾਮ ਜਹਾਜ ਹੈ,
ਚੜ੍ਹੇ ਸੋ ਉਤਰੇ ਪਾਰ।
ਜੋ ਸਰਧਾ ਕਰ
ਸੇਵਦੇ।